ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਨਵੇਂ ਸਾਲ ਦੀਆਂ ਸਾਰੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਵਧਾਈਆਂ ਜੀ। ਅੱਜ ਲੱਗੇ ਆਪਾਂ ਗੋਭੀ ਦੀ ਸਬਜ਼ੀ, ਗੋਭੀ, ਹਰੇ ਮਟਰ, ਗਾਜਰਾਂ, ਆਲੂ। ਇੱਧਰ ਲਏ ਆਪਾਂ ਪਿਆਜ਼, ਲਾਲ ਟਮਾਟਰ, ਹਰੀ ਮਿਰਚ। ਤੇ ਇਹ ਆਪਾਂ ਲੱਗੇ ਅੱਜ ਸਬਜ਼ੀ ਬਣਾਉਣ। ਚਲੋ ਜੀ, ਆਪਾਂ ਇਹਦੀ ਕਰੀਏ ਤਿਆਰੀ। ਹੁਣ ਆਪਾਂ ਕੜਾਹੀ ਰੱਖਦੇ ਹਾਂ ਤੇ ਆਪਾਂ ਗੋਭੀ ਨੂੰ ਤਲ ਲਾਂਗੇ, ਸਬਜ਼ੀਆਂ ਨੂੰ ਤਲ ਲਾਂਗੇ ਪਹਿਲਾਂ, ਬਾਅਦ ਵਿੱਚ ਤੜਕਾ ਲਾਵਾਂਗੇ। ਲਓ ਜੀ, ਕੜਾਹੀ ਦਿੱਤੀ ਆਪਾਂ ਰੱਖ, ਇਹਦੇ ਵਿੱਚ ਹੁਣ ਪਾਉਂਦੇ ਆ ਕੌੜਾ ਤੇਲ ਸਰ੍ਹੋਂ ਦਾ, ਕਿਉਂਕਿ ਆਪਾਂ ਗੋਭੀ ਨੂੰ ਤਲਾਂਗੇ। ਲਓ ਜੀ, ਤੇਲ ਆਪਣਾ ਗਰਮ ਹੋ ਚੁੱਕਾ ਵਾ, ਇਹਦੇ ਵਿੱਚ ਹੁਣ ਆਪਾਂ ਗੋਭੀ ਜਿਹੜੀ ਪਾ ਦਿੰਦੇ ਹਾਂ। ਗੋਭੀ ਧੋ ਕੇ ਆਪਾਂ ਸੁਕਾਈ, ਪਰ ਫਿਰ ਵੀ ਵਿੱਚ ਮਾੜਾ ਮੋਟਾ ਜਿਹਾ ਪਾਣੀ ਰਹਿ ਜਾਂਦਾ। ਹੁਣ ਇਹਨੂੰ ਚੰਗੀ ਤਰ੍ਹਾਂ ਤਲ ਲਾਂਗੇ, ਥੋੜ੍ਹਾ ਜਿਹਾ ਕਲਰ ਚੇਂਜ ਹੋਊ ਤੇ ਫਿਰ ਆਪਾਂ ਵਿੱਚ ਗਾਜਰਾਂ ਵੀ ਤਲਾਂਗੇ। ਗੋਭੀ ਜਿਹੜੀ ਆ ਹੁਣ ਇਹ ਆਪਾਂ ਕੱਢ ਲਾਂਗੇ। ਹੁਣ ਜਿਹੜੀਆਂ ਗਾਜਰਾਂ ਵੀ ਥੋੜ੍ਹੀਆਂ ਜਿਹੀਆਂ ਆਪਾਂ ਕਰ ਲਾਂਗੇ, ਨਾਲ ਹੀ ਆਲੂ ਪਾ ਦਾਂਗੇ। ਇਹ ਧੋ ਕੇ ਆਪਾਂ ਸੁਕਾ ਲਏ ਸੀ।
ਆਲੂ ਤੇ ਗਾਜਰਾਂ ਜਿਹੜੀਆਂ ਇਹ ਵੀ ਆਪਣੇ ਬਰਾਊਨ ਜਿਹੇ ਹੋ ਚੁੱਕੇ ਆ, ਇਹਨਾਂ ਨੂੰ ਵੀ ਹੁਣ ਆਪਾਂ ਕੱਢ ਲਾਂਗੇ। ਹਰੇ ਮਟਰ ਜਿਹੜੇ ਵੀ ਥੋੜ੍ਹੇ ਜਿਹੇ ਆਪਾਂ ਵਿੱਚੇ ਕਰ ਲਾਂਗੇ ਫਰਾਈ। ਲਓ ਜੀ, ਕੜਾਹੀ ਆਪਣੀ ਗਰਮ ਹੋ ਚੁੱਕੀ ਆ, ਇਹਦੇ ਵਿੱਚ ਹੁਣ ਪਾ ਦਾਂਗੇ ਤੇਲ। ਥੋੜ੍ਹਾ ਜਿਹਾ ਵਿੱਚ ਪਾਵਾਂਗੇ ਜੀਰਾ। ਜੀਰਾ ਆਪਣਾ ਭੁੱਜ ਚੁੱਕਾ, ਹੁਣ ਵਿੱਚ ਪਾ ਦਾਂਗੇ ਪਿਆਜ਼।
ਹੁਣ ਵੀ ਪਿਆਜ਼ ਜਿਹੜਾ ਆਪਣਾ ਭੁੱਜ ਲਿਆ, ਹੁਣ ਆਪਾਂ ਵਿੱਚ ਲੂਣ ਜਿਹੜਾ ਪਾ ਦਾਂਗੇ। ਨਾਲ ਹੀ ਹਲਦੀ, ਮਸਾਲਾ, ਥੋੜ੍ਹੀ ਜਿਹੀ ਪਾਵਾਂਗੇ ਰੰਗ ਵਾਲੀ ਮਿਰਚ, ਨਾਲ ਹੀ ਪਾ ਦਾਂਗੇ ਲਾਲ ਟਮਾਟਰ। ਲਸਣ ਆਪਾਂ ਘਰ ਵਾਲਾ ਨਹੀਂ ਪਾਇਆ, ਲਸਣ ਅਦਰਕ ਦਾ ਪੇਸਟ ਪਾ ਦਾਂਗੇ ਵਿੱਚ ਥੋੜ੍ਹਾ ਜਿਹਾ। ਥੋੜ੍ਹਾ ਜਿਹਾ ਆਪਾਂ ਵਿੱਚ ਦਹੀਂ ਜਿਹੜਾ ਉਹ ਪਾ ਦਾਂਗੇ।
ਨਾਲ ਹੀ ਆਪਾਂ ਹਰੀ ਮਿਰਚ ਜਿਹੜੀ ਉਹ ਵੀ ਥੋੜ੍ਹੀ ਜਿਹੀ ਪਾ ਦਾਂਗੇ। ਤੜਕਾ ਆਪਣਾ ਗਿਆ ਭੁੱਜ, ਸਬਜ਼ੀ ਆਪਾਂ ਨੂੰ ਵਿੱਚ ਪਾ ਦਿੰਦੇ ਆ। ਲਓ, ਸਬਜ਼ੀ ਆਪਣੀ ਵਿੱਚ ਆਪਾਂ ਪਾ ਦਿੱਤੀ ਆ, ਹੁਣ ਦਸ ਪੰਜ ਮਿੰਟ ਬਣ ਦੇਵਾਂਗੇ। ਲਓ ਜੀ, ਸਬਜ਼ੀ ਆਪਣੀ ਗਈ ਬਣ। ਦੱਸਿਓ ਕਿਵੇਂ ਦੀ ਬਣੀ ਆ, ਤੁਸੀਂ ਵੀ ਬਣਾਇਓ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।